ਮਤਲਬ ਪੂਰੀ ਮੂਵੀ ਦੇ ਵਿੱਚ ਜਾਂ ਤੇ ਬੰਦਾ ਹੱਸਦਾ ਆ ਤੇ ਜਾਂ ਇਮੋਸ਼ਨਲ ਹੁੰਦਾ ਆ। ਖਾਸ ਕਰਕੇ ਨਸ਼ਿਆਂ ਦੇ ਮੁੱਦੇ ਦੇ ਉੱਤੇ ਗੱਲ ਕੀਤੀ ਗਈ ਹੈ, ਉਹ ਜਿਹੜੇ ਸਾਡੇ ਪੰਜਾਬ ਦਾ ਇੱਕ ਭਖਦਾ ਮੁੱਦਾ ਹੈਗਾ। ਨੈਚੁਰਲੀ ਇਹਦੇ ਮੂਵੀ ਦੇ ਇੱਕ ਬਹੁਤ ਵੱਡਾ ਉੱਤੇ ਵਧੀਆ ਸੁਨੇਹਾ।
ਮੈਂ ਤਾਂ 5 on 5 ਹੀ ਕਰਾਂਗੀ ਫॉर ਸ਼ੋਰ।
ਅੱਛਾ, ਫਿਲਮ ਵੇਖ ਕੇ ਆਏ ਹੋ, ਕਿਵੇਂ ਦੀ ਲੱਗੀ ਆਪਣੀ ਬੇਟੀ ਦੀ ਫਿਲਮ?
ਬੇਟੀ ਦੀ ਫਿਲਮ ਤਾਂ ਬਹੁਤ ਵਧੀਆ ਹੈ।
ਤੁਸੀਂ ਇਮੋਸ਼ਨਲ ਹੋ ਰਹੇ ਹੋ, ਸੋ ਤੁਸੀਂ ਕੀ ਕਹਿਣਾ ਚਾਹੋਗੇ?
I feel so proud to be her sister.
ਸਤਿ ਸ਼੍ਰੀ ਅਕਾਲ, ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ। ਸੋ ਅੱਜ ਅਸੀਂ ਪਹੁੰਚੇ ਹਾਂ Furlow ਫਿਲਮ ਦੇ PREMIERE ਦੇ ਉੱਤੇ। ਇਸ ਫਿਲਮ ਦੀ ਗੱਲ ਕਰੀਏ ਤਾਂ ਇਸ ਦੇ ਵਿੱਚ Gurpreet Ghuggi, lovegill ਜੋ ਆ ਮੇਨ ਕਿਰਦਾਰ ਕਰਦੇ ਹੋਏ ਨਜ਼ਰ ਆਉਣਗੇ। ਇਸ ਤੋਂ ਇਲਾਵਾ ਜਸਵੰਤ ਸਿੰਘ ਰਾਠੌਰ ਹੋਣਗੇ, ਹਨੀ ਮੱਟੂ ਵੀ ਇਸ ਫਿਲਮ ਦੇ ਵਿੱਚ ਨਜ਼ਰ ਆਉਣ ਵਾਲੇ ਆ। ਫਿਲਮ ਦੀ ਗੱਲ ਕਰੀਏ ਤਾਂ ਕਾਮੇਡੀ ਫਿਲਮ ਕਿਹਾ ਜਾ ਰਿਹਾ ਤੇ ਨਾਲ ਦੀ ਨਾਲ ਇਹ ਵੀ ਕਿਹਾ ਜਾ ਰਿਹਾ ਕਿ ਫਿਲਮ ਦੇ ਵਿੱਚ ਇੱਕ ਡਿਫਰੈਂਟ ਕਨਸੈਪਟ ਜੋ ਆ ਸਾਨੂੰ ਵੇਖਣ ਨੂੰ ਮਿਲ ਸਕਦਾ ਹੈ। ਸੋ ਅਸੀਂ ਦਰਸ਼ਕਾਂ ਦੇ ਰਿਵਿਊਜ਼ ਵੀ ਲੈਣੇ ਵੀ ਉਹਨਾਂ ਨੂੰ ਇਹ ਫਿਲਮ ਕਿਵੇਂ ਦੀ ਲੱਗਦੀ ਹੈ। ਸੋ ਤੁਸੀਂ ਕਿਤੇ ਨਹੀਂ ਜਾਣਾ, ਰਿਵਿਊਜ਼ ਜ਼ਰੂਰ ਸੁਣ ਕੇ ਜਾਇਓ। ਸੋ ਅਸੀਂ ਫਿਲਮ ਵੇਖ ਕੇ ਹੁਣੇ ਵਾਪਸ ਮੁੜਦੇ ਹਾਂ।
Very nice.
ਕਿੰਨੀ ਰੇਟਿੰਗ ਕਰੋਗੇ?
ਮੈਂ ਤਾਂ 5 on 5 ਹੀ ਕਰਾਂਗੀ ਫॉर ਸ਼ੋਰ।
ਤੁਹਾਨੂੰ ਕਿਵੇਂ ਦੀ ਲੱਗੀ?
ਬਹੁਤ ਵਧੀਆ ਬੇਟੇ, ਬਹੁਤ ਵੇਖ ਬਹੁਤ ਤਕੜਾ ਮੈਸੇਜ ਹੈ ਲੋਕਾਂ ਵਾਸਤੇ, ਬਹੁਤ ਤਕੜਾ।
ਕੀ ਕਹਿਣਾ ਚਾਹੋਗੇ?
ਬਹੁਤ ਜ਼ਿਆਦਾ ਐਂਟਰਟੇਨਿੰਗ ਜੀ, ਕੀ ਬਾਤ ਹੈ, ਮਜ਼ਾ ਆ ਗਿਆ ਜੀ, ਬਹੁਤ ਅੱਛੀ ਫਿਲਮ।
ਕੰਸੈਪਟ?
ਕੰਸੈਪਟ ਔਰ story, direction, everything, acting Ghuggi ਭਾਜੀ always always, he is a gem, ਬਹੁਤ ਅੱਛੀ।
ਫਿਲਮ ਦੇਖ ਕੇ ਇਦਾਂ ਲੱਗਾ ਕਿ ਹਾਂ, ਹੁਣ ਕੁਝ ਨਵਾਂ ਆਊਗਾ ਇਸ ਸਾਲ ਤੋਂ।
ਕੀ ਕਹਿਣਾ ਚਾਹੋਗੇ?
ਕੋਸ਼ਿਸ਼ ਹੈ।
Too good, very nice, very different. ਬੜੇ ਟਾਈਮ ਬਾਅਦ ਕੁਝ ਐਦਾਂ ਦਾ ਇੱਕਦਮ ਅਲੱਗ ਜਿਹਾ ਔਰ ਮਜ਼ੇਦਾਰ ਦੇਖਣ ਨੂੰ ਮਿਲਿਆ। ਐਂਡ ਘੁੱਗੀ ਭਾਜੀ ਦਾ is all rounder, ਹਰ ਇੱਕ ਉਹਦੇ ਵਿੱਚ they are good, emotional ਜਾਂ ਐਂਗਰੀ ਯੰਗ ਮੈਨ ਦਾ ਵੀ ਦੇਖ ਲਿਆ ਸੀ ਭਾਜੀ ਦਾ ਇਹਦੇ ਵਿੱਚ ਰੂਪ। This is good. ਮੈਂ ਉਹਨਾਂ ਨੂੰ ਵੈਸੇ ਵੀ ਕਹਿੰਦੀ ਹੁੰਦੀ ਆ ਵੀ ਸਾਡੀ ਇੰਡਸਟਰੀ ਦੇ ਅਮਿਤਾਭ ਬੱਚਨ ਨੇ ਤੇ ਟੂ ਗੁੱਡ।
ਕਿਵੇਂ ਦੀ ਲੱਗੀ?
ਬਹੁਤ ਵਧੀਆ ਮੂਵੀ ਸੀਗੀ। Actually end to end script ਲਿਖੀ ਗਈ ਹੈ, ਐਕਟਿੰਗ ਕੀਤੀ ਗਈ ਹੈ, ਡਾਇਰੈਕਸ਼ਨ ਦੇ ਉੱਪਰ ਕੰਮ ਕੀਤਾ ਗਿਆ ਹੈ, ਕੁਝ ਵੀ ਕਿਤੋਂ ਨਹੀਂ ਜੋੜਿਆ ਗਿਆ, ਕੋਈ ਐਵੇਂ ਕਿਤੋਂ ਵੀ ਐਰਰ ਜੋੜ ਕੇ ਨਹੀਂ ਪਾਏ ਗਏ। ਸੋ ਕਾਫੀ ਦੇਰ ਬਾਅਦ ਐਸਾ Punjabi cinema ਦੇਖਣ ਨੂੰ ਮਿਲਿਆ ਜਿਹਨੂੰ ਦੇਖਣ ਦਾ ਮਨ ਕੀਤਾ ਹੈ। So it's good.
ਕਿੰਨੀ ਰੇਟਿੰਗ ਕਰੋਗੇ 5?
ਮੈਂ 5 ਚੋਂ 5 ਹੀ ਹੈ, ਕੋਈ ਕੰਮ ਤਾਂ ਕੀਤਾ ਗਿਆ ਨਾ। So thank you.
ਕੀ ਕਹਿਣਾ ਚਾਹੋਗੇ?
अच्छी, बहुत अच्छी फिल्म, बहुत बढ़िया, ਬਹੁਤ
ਕੀ ਕਹਿਣਾ ਚਾਹੋਗੇ?
ਬਹੁਤ ਅੱਛੀ ਮੂਵੀ ਹੈ ਮੈਮ, ਦੇਖੋ ਤੁਸੀਂ।
ਐਕਟਿੰਗ ਕਿਵੇਂ ਦੀ ਲੱਗੀ ਗੁਰਪ੍ਰੀਤ ਸਰ?
ਬਹੁਤ ਅੱਛੀ ਹੈ, ਇੱਕ ਅਪਕਮਿੰਗ ਸੁਪਰਸਟਾਰ ਸਾਡੇ ਨਾਲ ਨੇ ਬਸ।
ਸੋ ਕੀ ਕਹਿਣਾ ਚਾਹੋਗੇ?
ਬਹੁਤ ਮਜ਼ਾ ਆਇਆ, ਬਹੁਤ ਮਜ਼ਾ ਆਇਆ। ਮੂਵੀ ਕਰਨ ਚ ਵੀ ਮਜ਼ਾ ਆਇਆ, ਮੂਵੀ ਦੇਖਣ ਚ ਵੀ ਮਜ਼ਾ ਆਇਆ। It was really nice, the entire team is really good. ਬਹੁਤ ਮਜ਼ਾ ਆਇਆ।
ਬਹੁਤ ਨਾਈਸ ਮੂਵੀ ਹੈ ਜੀ।
ਕੰਸੈਪਟ ਕਿਵੇਂ ਦਾ ਲੱਗਾ?
ਬਹੁਤ ਵਧੀਆ, ਇੱਕ ਮੈਸੇਜ ਵੀ ਹੈ ਔਰ ਫੈਮਿਲੀ ਨਾਲ ਦੇਖਣ ਵਾਲੀ ਮੂਵੀ।
ਕਿਵੇਂ ਦੀ ਲੱਗੀ ਫਿਲਮ?
ਬਹੁਤ ਵਧੀਆ ਜੀ, ਬਹੁਤ ਵਧੀਆ।
ਰੇਟਿੰਗ ਕਿੰਨੀ ਕਰੋਗੇ 5?
4 ਸਟਾਰ।
ਕਿਵੇਂ ਦੀ ਲੱਗੀ ਫਿਲਮ?
ਹਾਂਜੀ, ਬਹੁਤ ਵਧੀਆ ਸੀ ਮੂਵੀ ਜੀ, ਬਹੁਤ ਇੰਜੋਏ ਕੀਤਾ। ਹਾਂਜੀ, ਕਨਸੈਪਟ ਤਾਂ ਇਹੀ ਆ ਕਿ ਘੁੱਗੀ ਭਾਜੀ ਹੁੰਦਾ ਬਹੁਤ ਵਧੀਆ ਰੋਲ ਸੀਗਾ, ਨਾਲ ਮੈਡਮ ਹੁੰਦਾ ਵੀ। ਹਾਂਜੀ, ਬਹੁਤ ਬੱਚਿਆਂ ਨੇ ਬਹੁਤ ਇੰਜੋਏ ਕੀਤਾ। ਅਸੀਂ 5 ਤੋਂ 5 ਹੀ ਦੇਵਾਂਗੇ ਜੀ। Thank you.
ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਜੀ, ਚੰਗੀ ਲੱਗੀ। ਇੱਕ ਆਫੀਸਰ ਰੀਅਲ 'ਚ ਵੀ ਇਦਾਂ ਹੀ ਹੋਣਾ ਚਾਹੀਦਾ।
ਲੱਗੀ। ਮਤਲਬ ਪੂਰੀ ਮੂਵੀ ਦੇ ਵਿੱਚ ਜਾਂ ਤੇ ਬੰਦਾ ਹੱਸਦਾ ਆ ਤੇ ਜਾਂ ਇਮੋਸ਼ਨਲ ਹੁੰਦਾ ਆ। ਬੜੀ ਹਲਕੀ ਫੁਲਕੀ ਤੇ ਬਹੁਤ ਅੱਛੀ ਜਾਣੀ ਕਿ ਕਮੇਡੀ ਹੈਗੀ ਆ। ਕਨਸੈਪਟ ਬਹੁਤ ਸ਼ਾਨਦਾਰ ਆ। ਕਮੇਡੀ ਦੇ ਨਾਲ ਨਾਲ ਜਿਹੜੀ ਇਹੋ ਜਿਹੀਆਂ ਮੂਵੀਆਂ ਆਉਣੀਆਂ ਚਾਹੀਦੀਆਂ ਨੇ, ਕਿਉਂਕਿ ਜਿੱਥੇ ਤੁਸੀਂ ਇੰਟਰਟੇਨ ਕਰਦੇ ਹੋ, ਉੱਥੇ ਤੁਹਾਡੇ ਲਈ ਸੁਨੇਹਾ ਬੜਾ ਵਧੀਆ ਹੈਗਾ ਕਿ ਕਿਸ ਤਰੀਕੇ ਨਾਲ ਜਿਹੜੀਆਂ ਸਮਾਜ ਦੇ ਵਿੱਚ ਉਹ ਲੋਕ ਜਿਹੜੇ ਸਮਾਜ ਨੂੰ ਘੁਣ ਵਾਂਗੂ ਖਾ ਰਹੇ ਆ, ਉਹਨਾਂ ਦੇ ਖਿਲਾਫ ਵੀ ਲੜਿਆ ਜਾ ਸਕਦਾ। ਔਰ ਖਾਸ ਕਰਕੇ ਨਸ਼ਿਆਂ ਦੇ ਮੁੱਦੇ ਦੇ ਉੱਤੇ ਗੱਲ ਕੀਤੀ ਗਈ ਹੈ, ਉਹ ਜਿਹੜੇ ਸਾਡੇ ਪੰਜਾਬ ਦਾ ਇੱਕ ਭਖਦਾ ਮੁੱਦਾ ਹੈਗਾ। ਨੈਚੁਰਲੀ ਇਹਦੇ ਮੂਵੀ ਦੇ ਇੱਕ ਬਹੁਤ ਵੱਡਾ ਉੱਤੇ ਵਧੀਆ ਸੁਨੇਹਾ ਹੈ।
ਬਹੁਤ ਬਹੁਤ ਸ਼ੁਕਰੀਆ ਮੈਮ।
ਫਿਲਮ ਬਹੁਤ ਜ਼ਬਰਦਸਤ ਹੈ। ਜਿਵੇਂ ਨਾਮ ਹੈ Furlow, ਇੱਕ ਤਾਂ ਯਾਦ ਆਉਂਦੀ ਹੈ ਜਿਵੇਂ ਆਪਾਂ ਸਕੂਲ ਕਾਲਜ ਟਾਈਮ Furlow ਮਾਰਦੇ ਸੀ। ਬਾਕੀ ਗੁਰਪ੍ਰੀਤ ਭਾਜੀ ਜਿਹੜੇ ਹੈਗੇ ਨੇ ਆਪਣੇ, ਹੁਣ ਇਹ ਸੋਨਾ ਬਣ ਗਏ। ਜਿਵੇਂ ਸੋਨੇ ਦੀ ਕੀਮਤ ਵੱਧ ਰਹੀ ਹੈ ਨਾ, ਉਵੇਂ ਹੀ ਇੰਡਸਟਰੀ ਨੂੰ ਕੱਲੇ ਖਿੱਚੇ ਜਾ ਰਹੇ। ਨਾਲ ਜਿਹੜੀ ਸਟਾਰ ਕਾਸਟ ਹੈ ਆਪਣੀ, ਗੁਰਿੰਦਰ ਮਖਣਾ ਜੀ, ਆਪਣੇ ਜਿਹੜੇ ਹਨੀ ਮੱਟੂ ਜੀ ਨੇ ਐਕਟਿੰਗ ਬਹੁਤ ਜ਼ਬਰਦਸਤ ਕੀਤੀ ਹੈ। ਫਿਲਮ 'ਚ ਇੰਨਾ ਕੁ ਹਾਸਾ ਹੈ ਕਿ ਬੰਦਾ, ਮਤਲਬ ਕਿ ਮੈਂ ਇੰਨਾ ਸਟ੍ਰੈਸ ਸੀਗਾ ਜਦ ਮੈਂ ਆਇਆ ਸੀ, ਪਰ ਮੈਨੂੰ ਇੰਨੀ ਕਮੇਡੀ ਹੈ, ਮਤਲਬ ਫਿਲਮ 'ਚ ਇੰਨਾ ਹਾਸਾ ਆਇਆ, ਹੁਣ ਮੇਰਾ ਦਿਲ ਖੁਸ਼ ਹੋ ਚੁੱਕਾ ਹੈ। ਤੇ ਫਿਲਮ 'ਚ ਮੈਸੇਜ ਵੀ ਬੜਾ ਜ਼ਬਰਦਸਤ ਹੈ ਕਿ ਜਿਹੜੀ ਆਪਣੀ ਜੋਬ ਹੈ ਆਪਣੇ ਸਾਨੂੰ ਪ੍ਰੋਪਰ ਇਨਸਾਨੀਅਤ ਨਾਲ ਕਰਨੀ ਚਾਹੀਦੀ ਹੈ, ਸਾਰੇ ਲੋਕਾਂ ਦਾ ਭਲਾ ਕਰਨਾ ਚਾਹੀਦਾ ਹੈ। ਫੁੱਲੀ ਫੈਮਿਲੀ ਫਿਲਮ ਹੈ ਤੇ ਸਾਰਿਆਂ ਨੂੰ ਆਉਣਾ ਚਾਹੀਦਾ। ਮੈਂ ਇਹ ਜੀ ਰੇਟਿੰਗ ਜੀ ਅਣਗਿਣਤ ਹੈ ਜੀ। ਮੈਂ ਨਹੀਂ ਲਾਈਫ 'ਚ ਇਹੋ ਜਿਹੀ ਫਿਲਮ ਦੇਖੀ। ਮਤਲਬ ਭਾਜੀ ਨੇ ਐਕਟਿੰਗ ਇੰਨੀ ਜ਼ਬਰਦਸਤ ਕੀਤੀ ਹੈ ਨਾ, ਇੰਨਾ ਮੇਨ ਲੀਡ ਰੋਲ ਕੀਤਾ ਹੈ ਕਿ ਤੁਸੀਂ ਇੱਕ ਸਕਿੰਟ ਨਹੀਂ ਬੋਰ ਹੁੰਦੇ ਫਿਲਮ 'ਚ।
ਬਹੁਤ ਬਹੁਤ ਫਿਲਮ ਦੇ ਸੁਪਰੀਡੈਂਟ ਯਾਨੀ ਕਿ ਸ਼ੈਲੀ ਸਾਡੇ ਨਾਲ ਮੌਜੂਦ ਨੇ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ।
ਸਤਿ ਸ਼੍ਰੀ ਅਕਾਲ, ਮੈਂ ਸੁਪਰੀਡੈਂਟ ਸ਼ੈਲੀ ਕੁਮਾਰੀ।
ਕਿਵੇਂ ਹਾਲ?
ਬਹੁਤ ਵਧੀਆ, ਬਹੁਤ ਖੁਸ਼।
ਓਕੇ, ਸੋ ਜਦੋਂ ਫਿਲਮ ਚੱਲ ਰਹੀ ਸੀ ਵੱਡੇ ਪਰਦੇ ਦੇ ਉੱਤੇ ਤੇ ਉਹ ਜਿਹੜੀ ਦਰਸ਼ਕ ਉੱਥੇ ਬੈਠੇ ਸੀ, ਕਾਫੀ ਹੂਟਿੰਗ ਕਰ ਰਹੇ ਸੀ, ਹਾਸਾ ਵੀ ਆ ਰਿਹਾ ਸੀ, ਸੋ ਕਿਵੇਂ ਦਾ ਲੱਗ ਰਿਹਾ ਸੀ?
ਮਤਲਬ ਮੈਂ ਨਾ ਪਹਿਲਾਂ ਬਸ ਜਾ ਕੇ ਬੈਠ ਗਈ, ਜਿਵੇਂ ਨਾਰਮਲ ਅੱਗੇ ਆਪਣੀ ਫਿਲਮ ਦੇਖਦੀ ਆ। ਫਿਰ ਜਦੋਂ ਮੇਰਾ ਡਾਇਲੋਗ ਆਇਆ, ਲੋਕ ਹੱਸੇ, ਤਾਂ ਮੈਨੂੰ ਲੱਗਿਆ ਐਵੇਂ ਮੇਰੇ ਤੇ ਨਹੀਂ ਹੱਸੇ, ਮਤਲਬ ਕਿਸੇ ਹੋਰ ਦੇ ਜੋਕ ਤੇ ਹੱਸੇ ਆ। ਫਿਰ ਜਦੋਂ ਦੂਜੀ ਵਾਰੀ ਵੀ, ਫਿਰ ਤੀਸਰੀ ਵਾਰੀ ਮੇਰੇ ਕੋ ਐਕਟਰਸ ਨੇ ਮੈਨੂੰ ਰੌਲਾ ਪਾ ਪਾ ਕੇ ਬੋਲੇ, "ਸ਼ੈਲੀ, ਸ਼ੈਲੀ।" ਫਿਰ ਮੈਨੂੰ ਲੱਗਿਆ ਅੱਛਾ, ਮੇਰੇ ਲਈ ਕਰ ਰਹੇ, ਠੀਕ ਹੈ, thank you.
ਸੋ ਵਧੀਆ ਮੂਮੈਂਟ ਸੀਗਾ। ਸੋ ਜੇ ਗੱਲ ਕਰੀਏ, ਤੁਸੀਂ Gurpreet Ghuggi ਹੋਣਾ ਨਾਲ ਕੰਮ ਕੀਤਾ ਆ, ਉਹ ਫਿਲਮ ਦੇ ਪ੍ਰੋਡਿਊਸਰ ਸੀਗੇ, ਸੋ ਉਹ ਐਕਸਪੈਰੀਮੈਂਟ ਕਿਵੇਂ ਦਾ ਰਿਹਾ ਸੀ?
ਉਹਨਾਂ ਨੇ ਆਪਣੀ ਐਕਟਿੰਗ ਦਾ, ਆਪਣੇ ਜੋ ਜੋ ਉਹਨਾਂ ਦੇ ਪੁਰਾਣੇ ਪ੍ਰੋਜੈਕਟਸ ਨੇ, ਜਿਨ੍ਹਾਂ ਨੂੰ ਲੋਕ ਐਕਚੁਅਲੀ ਮਿਸ ਕਰ ਰਹੇ ਸੀਗੇ, ਉਹਨਾਂ ਦਾ ਐਕਸਪੀਰੀਅੰਸ ਇਹ ਫਿਲਮ ਦੇ ਵਿੱਚ ਪਾਇਆ ਹੈ। It's not about the money only. ਉਹ ਚਾਹੁੰਦੇ ਸੀਗੇ ਕਿ ਇਹ ਫਿਲਮ ਬਣੇ। ਉਹਨਾਂ ਨੇ ਆਪਣੇ ਜਿੰਨੇ ਸਟੂਡੈਂਟਸ ਹੈ, ਆਪਣੇ ਜੋ ਬਿਹਤਰੀਨ ਆਪਣੇ ਆਲੇ ਦੁਆਲੇ ਐਕਟਰ ਸੀ, ਉਹਨਾਂ ਨੂੰ ਲੱਭਿਆ, ਸਭ ਨੂੰ ਮਿਲੇ। ਮੈਂ ਵੀ ਸਰ ਨਾਲ 2016 ਤੋਂ ਬਾਅਦ ਹੁਣ ਕੰਮ ਕਰਿਆ, because obviously ਉਹਨਾਂ ਦੀ ਆਪਣੀ ਫਿਲਮ ਸੀ, ਉੱਤੇ ਉਹ ਕੁਝ ਵੀ ਕਰ ਸਕਦੇ ਸੀ ਨਾ, ਕਾਸਟ ਕਰ ਸਕਦੇ ਸੀ, ਬਟ ਉਹਨਾਂ ਨੇ ਬਹੁਤ ਮਿਹਨਤ ਕਰੀ। ਇਹ ਨਹੀਂ ਹੈ, ਮੈਂ ਸਰ ਨਾਲ ਲੀਡ ਫਿਲਮ ਕੀਤੀ ਸੀ ਦਾਰਾ, ਪਰ ਮੇਰਾ ਆਡੀਸ਼ਨ ਹੋਇਆ ਬਕਾਇਦਾ ਔਰ ਕਈ ਵਾਰ ਹੁੰਦਾ ਨਾ ਕਿ ਤੁਸੀਂ ਅੱਛੇ ਮਤਲਬ ਰੋਮਾਂਟਿਕ ਸੀਨਸ ਕਰ ਸਕਦੇ ਹੋ, ਬਟ ਤੁਹਾਨੂੰ ਕਾਮੇਡੀ ਕਰਨ 'ਚ ਪ੍ਰੋਬਲਮ ਆਉਂਦੀ ਹੈ। ਬਟ ਉਹਨਾਂ ਨੇ ਵੇਟ ਕਰੀ ਆ ਹਰ ਇੱਕ ਚੀਜ਼ ਦੀ, ਡਾਇਰੈਕਟਰ ਨੂੰ ਦੇਖਿਆ, ਉਹਨਾਂ ਦੇ ਉੱਤੇ ਛੱਡਿਆ ਕਿ ਤੁਸੀਂ ਕਿਵੇਂ, ਤੁਹਾਨੂੰ ਕੀ ਠੀਕ ਲੱਗਦਾ ਹੈ, ਕਾਸਟਿੰਗ ਕਿਵੇਂ ਲੱਗਦੀ ਹੈ। ਸੋ ਬਹੁਤ ਮਿਹਨਤ ਕਰੀ ਹੈ। ਵੈਸੇ ਸਾਰੇ ਬੋਲਦੇ ਆ ਕਿ ਫਿਲਮ ਦੇ ਪਿੱਛੇ ਬਹੁਤ ਮਿਹਨਤ ਹੁੰਦੀ ਹੈ, ਪਰ ਜਦੋਂ ਨਵੇਂ ਐਕਟਰਸ ਨੂੰ ਕੰਮ ਮਿਲਦਾ ਹੈ, ਉਹ ਆਪਦੀ ਜੀ ਜਾਨ ਲਾ ਦਿੰਦੇ ਨੇ, ਫਿਰ ਮੈਨੂੰ ਲੱਗਦਾ ਫਿਰ ਕੁਝ ਵਧੀਆ ਹੀ ਹੁੰਦਾ ਹੈ।
ਸੋ ਇੱਕ ਤਾਂ ਤੁਹਾਡੇ ਮੈਂ ਖੜੀ ਵੇਖ ਰਹੀ ਸੀ, ਬੇਟੇ ਨੇ ਬਹੁਤ ਸੋਹਣਾ ਰਿਵਿਊ ਦਿੱਤਾ ਹੈ ਨਾ। ਦੂਸਰਾ ਤੁਹਾਡੇ ਆਪ ਮੇਰੇ ਖਿਆਲ ਨਾਲ ਫਰੈਂਡਸ ਹੋਣਗੇ ਜਾਂ ਫੈਨਸ ਹੋਣਗੇ ਜਿਨ੍ਹਾਂ ਨੇ ਆ ਕੇ
ਇਹ ਸਾਡੀ ਟੀਮ ਹੈ, ਸਾਡੀ ਫਿਲਮ ਦੀ ਟੀਮ ਹੈ, ਸਾਡੇ ਏਡੀਜ਼ ਹੈ, ਸਾਡੇ ਮੇਕਅਪ ਸੀ, ਇਹ ਸਾਰੇ ਆਏ ਆ, ਬੜੇ ਖੁਸ਼ ਹੈ। ਬਹੁਤ ਦੇਰ ਤੋਂ ਅਸੀਂ ਵੇਟ ਕਰ ਰਹੇ ਸੀ ਫਿਲਮ ਦਾ।
ਸੋ ਜਦੋਂ ਆਪਣੇ ਬੱਚੇ ਨੇ ਤੁਹਾਨੂੰ ਆ ਕੇ ਬਹੁਤ ਸੋਹਣੀਆਂ ਚੀਜ਼ਾਂ ਬੋਲੀਆਂ, ਸੋ ਕਿਵੇਂ ਦਾ ਲੱਗਦਾ ਜਦੋਂ ਬੱਚੇ ਆਪਣੇ ਮਾਂ-ਪਿਓ ਦੀਆਂ ਚੀਜ਼ਾਂ ਨੂੰ ਬਹੁਤ ਪਸੰਦ ਕਰਦੇ ਜਾਂ ਉਹਨਾਂ ਦੀ ਤਾਰੀਫ ਕਰਦੇ?
ਸੋ ਮਨਰਾਜ ਐਕਚੁਅਲੀ ਥੀਏਟਰ ਕਦੇ ਨਹੀਂ ਆਇਆ। ਮੈਂ ਉਹਨੂੰ ਇਹ ਵਾਲੇ ਮਤਲਬ ਇਹ ਇੰਡਸਟਰੀ ਨੂੰ ਜ਼ਿਆਦਾ ਇੰਟਰੋਡਿਊਸ ਨਹੀਂ ਕਰਾਉਣਾ ਚਾਹੁੰਦੀ ਸੀਗੀ, ਪਰ ਉਹ ਨਾ ਹੱਸ ਰਿਹਾ ਸੀ ਬੈਠ ਕੇ ਬਹੁਤ ਜ਼ੋਰ-ਜ਼ੋਰ ਦੀ, ਤਾਂ ਫਿਰ ਮੈਨੂੰ ਲੱਗਿਆ ਕਿ ਨਹੀਂ ਠੀਕ ਹੈ, ਉਹਨੂੰ ਪਤਾ ਹੋਣਾ ਚਾਹੀਦਾ ਕਿ ਉਹਦੀ ਮੰਮਾ ਕੀ ਕਰਦੇ ਆ, ਉਹਨੂੰ ਪਤਾ ਹੈ, ਠੀਕ ਹੈ, ਉਹਨੂੰ ਪਸੰਦ ਆਈ ਹੈ, I hope so. ਹੱਸਦਾ ਰਿਹਾ ਸੀ।
ਓਕੇ, ਸੋ ਜਿਵੇਂ ਤੁਸੀਂ 9th class ਤੋਂ ਥੀਏਟਰ ਸ਼ੁਰੂ ਕਰ ਦਿੱਤਾ ਸੀਗਾ, ਸੋ ਤੁਹਾਨੂੰ ਮਲਕੀਤ ਰੋਣੀ ਸਾਹਿਬ ਦਾ ਵੀ ਕੰਪਲੀਮੈਂਟ ਮਿਲਿਆ। ਇੱਕ ਤਾਂ ਕੰਪਲੀਮੈਂਟ ਜ਼ਰੂਰ ਦੱਸਿਓ, ਤੇ ਉਹ ਇੱਕ ਜਦੋਂ ਸੁਣਦਾ ਬੰਦਾ ਤੇ ਬਹੁਤ ਵੱਡੀ ਚੀਜ਼ ਹੋ ਜਾਂਦੀ ਜਿਨ੍ਹਾਂ ਨੂੰ ਉਹਨਾਂ ਨੇ ਵੇਖ ਕੇ ਜਾਂ ਸਿੱਖ ਕੇ ਕੰਮ ਕੀਤਾ ਹੁੰਦਾ।
ਹਾਂ, ਉਹਨਾਂ ਨੇ ਮਤਲਬ ਮੇਰੇ ਸਿਰ ਤੇ ਹੱਥ ਰੱਖਿਆ ਤੇ ਬੋਲਿਆ ਕਿ ਵੈਰੀ ਗੁੱਡ, ਤੁਸੀਂ ਹੁਣ ਐਕਟਰ ਬਣ ਗਏ, ਕਿਉਂਕਿ ਮੈਂ ਇੰਨੀਆਂ ਫਿਲਮਾਂ ਕਰੀਆਂ ਨੇ, ਇਸ ਤੋਂ ਪਹਿਲਾਂ ਵੀ ਫਿਲਮ 'ਚ ਅੱਛੇ ਰੋਲਸ ਵੀ ਸੀਗੇ, ਥਰੂ ਆਊਟ ਦਾ ਫਿਲਮ ਵੀ ਤੁਸੀਂ ਸੀਗੇ, ਪਰ ਫਿਰ ਵੀ ਉਹ ਨਾ ਤੁਹਾਡੇ ਕਰੈਕਟਰ ਨੂੰ ਇੰਨੀ ਇੰਪੋਰਟੈਂਸ ਨਹੀਂ ਮਿਲੀ, ਜਾਂ ਮਤਲਬ ਪਤਾ ਨਹੀਂ ਹੈ ਕਿਸੇ ਨੂੰ ਵੀ ਹਾਂ ਮਤਲਬ ਇੱਕ ਐਕਟਰ 'ਚ ਕੀ ਹੈ ਉਹ। ਤਾਂ ਉਹਨਾਂ ਨੇ ਵੀ ਹੁਣ ਮੈਨੂੰ ਦੇਖਿਆ, ਮੈਂ ਬੜੀ ਖੁਸ਼ੀ ਹੋਈ। ਆਮ ਐਕਚੁਅਲੀ ਵੈਰੀ ਹੈਪੀ, ਮੈਨੂੰ ਹੋਰ ਕੁਝ ਕਹਿਣਾ ਨਹੀਂ ਹੈ। ਨਹੀਂ ਆ।
ਸੋ ਮੈਨੂੰ ਲੱਗਦਾ ਇਮੋਸ਼ਨਲ ਵੀ ਹੋ।
ਯਾ, because ਲੋਕ ਕਾਮੇਡੀ ਫਿਲਮ ਹੈ, ਕੌਣ ਇਮੋਸ਼ਨਲ ਹੁੰਦਾ? ਮੈਂ ਤਾਂ ਆਪਦੇ ਆਪ ਨੂੰ ਸੋਚ ਸੋਚ ਕੇ ਹੀ ਮਤਲਬ ਐਵੇਂ ਫੀਲ ਹੋਈ ਜਾ ਰਿਹਾ।
ਵਧੀਆ ਲੱਗਾ ਕਿਰਦਾਰ ਕਰਕੇ?
ਹਾਂ, ਬਹੁਤ ਬਹੁਤ ਮਜ਼ਾ ਆਇਆ, ਬਹੁਤ ਬਹੁਤ।
ਸੋ ਜਾਂਦੇ ਹੋਇਆ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ ਫਿਲਮ ਦੇ ਲਈ?
ਮੈਂ ਕਹਿਣਾ ਚਾਹੁੰਦੀ ਹਾਂ ਕਿ ਪਲੀਜ਼ ਸਾਡੀ ਫਿਲਮ ਨੂੰ ਸਪੋਰਟ ਕਰੋ। ਐਕਚੁਅਲੀ ਸਾਰੇ ਜਾਣੇ ਆਪਣੀ ਫੈਮਿਲੀ ਨਾਲ ਬੈਠ ਕੇ ਫਿਲਮ ਦੇਖ ਸਕਦੇ ਆ, ਦਾਦਾ ਦਾਦੀ ਆਪਦੇ ਜਵਾਕਾਂ ਨਾਲ ਸਾਰੇ ਜਾਣੇ। ਤਾਂ ਜਾਓ ਆਪਣੇ ਨੇੜੇ ਦੇ ਸਿਨੇਮਾ ਘਰਾਂ ਦੇ ਵਿੱਚ ਫਿਲਮ ਨੂੰ ਦੇਖੋ and happy Lohri.
Thank you so much. ਹੋਇਆ ਸੋ ਲਵ ਗਿੱਲ ਦੇ ਫੈਮਿਲੀ ਸਾਡੇ ਨਾਲ ਮੌਜੂਦ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ, ਪਹਿਲੇ ਤਾਂ ਬਹੁਤ ਬਹੁਤ ਸਵਾਗਤ ਹੈ ਦੈਨਿਕ ਸਵੇਰਾ ਤੇ। ਕਿਵੇਂ ਹਾਲ ਚਾਲ?
ਬਹੁਤ ਵਧੀਆ। ਤੇ
ਅੱਛਾ, ਫਿਲਮ ਵੇਖ ਕੇ ਆਏ ਹੋ, ਕਿਵੇਂ ਦੀ ਲੱਗੀ ਆਪਣੀ ਬੇਟੀ ਦੀ ਫਿਲਮ?
ਬੇਟੀ ਦੀ ਫਿਲਮ ਤਾਂ ਬਹੁਤ ਵਧੀਆ ਹੈ, ਤੇ ਬਾਕੀ ਇਹ ਕਿ ਅੱਜ ਕੱਲ੍ਹ ਦੀ ਸਟੋਰੀਜ਼ ਨਾਲੋਂ ਥੋੜ੍ਹੀ ਅਲੱਗ ਹੈ, ਹਨਾ, ਬਹੁਤ ਵਧੀਆ ਬਣੀ ਹੈ।
ਤੁਸੀਂ ਇਮੋਸ਼ਨਲ ਹੋ ਰਹੇ ਹੋ?
ਹੋ ਜਾਂਦਾ।
ਪ੍ਰਾਊਡ ਮੂਮੈਂਟ ਹੁੰਦਾ ਘਰਦਿਆਂ ਵਾਸਤੇ, ਹੈ ਨਾ?
ਬੜੀ ਖੁਸ਼ੀ ਹੁੰਦੀ ਹੈ, ਜੋ ਚੀਜ਼ ਬੱਚੇ ਦੀ ਜਿਹਦੇ ਵਿੱਚ ਖੁਸ਼ੀ ਹੈ ਨਾ, ਉਹ ਸਭ ਕੁਝ ਦੇਖ ਕੇ ਫਿਰ ਖੁਸ਼ੀ ਤਾਂ ਆਉਂਦੀ ਹੈ ਨਾ। ਹਾਂ, ਪਰਮਾਤਮਾ ਕਰੇ ਚਲੋ ਇਸ ਤੋਂ ਵੀ ਵਧੀਆ ਕੰਮ ਕਰੇ ਪਰਮਾਤਮਾ ਤਰੱਕੀ ਦੇਵੇ।
ਜੀ, ਸੋ ਤੁਸੀਂ ਕੀ ਕਹਿਣਾ ਚਾਹੋਗੇ?
I feel so proud to be her sister and ਬਹੁਤ ਵਧੀਆ ਲੱਗਦਾ ਵਾ ਕਿ ਜਦੋਂ ਇੱਦਾਂ ਸਾਰੇ ਐਪਰੀਸ਼ੀਏਟ ਕਰਦੇ ਆ ਆਪਣੇ ਫੈਮਿਲੀ ਮੈਂਬਰ ਨੂੰ ਤੇ ਉਹਨਾਂ ਨੂੰ ਇੱਦਾਂ ਸਕਰੀਨ ਤੇ ਵੇਖਣਾ ਬਹੁਤ ਵਧੀਆ ਮੂਮੈਂਟ ਹੁੰਦਾ ਵਾ ਤੇ ਇੱਦਾਂ ਹੀ ਸਾਰੇ।
ਜਦੋਂ ਕਿਸੇ ਰੈਸਟੋਰੈਂਟ ਚਲ ਜਾਈਏ ਜਾਂ ਕਿਸੇ ਵੀ ਜਗ੍ਹਾ ਤੇ, ਜਦੋਂ ਇਹਦੇ Song ਲੱਗੇ ਹੁੰਦੇ ਆ ਜਾਂ ਇਹਦੀ ਮੂਵੀ ਚੱਲਦੀ ਹੈ, ਮਤਲਬ ਅਲੱਗ ਜਿਹੀ ਖੁਸ਼ੀ ਹੁੰਦੀ ਆ ਕਿ ਹਾਂ, ਸਾਡੇ ਬੱਚੇ ਨੇ ਸਾਨੂੰ ਇੰਨਾ ਨਾਮ ਦਿੱਤਾ ਵਾ। ਕਈ ਜਗ੍ਹਾ ਹੈ ਬੱਚਿਆਂ ਆਪਾਂ ਨੂੰ ਬੱਚੇ ਦੇ ਨਾਮ ਤੇ ਜਾਣਦੇ, ਇਹ ਲਵ ਦੇ ਮੰਮਾ ਏ, ਲਵ ਦੀ ਸਿਸਟਰ ਆ।
ਇਦਾਂ ਆਇਆ ਤੁਹਾਨੂੰ ਕਦੀ ਲੋਕ ਮਿਲਣ ਵੀ ਇਹਨਾਂ ਦੇ ਮੰਮਾ ਹੈ?
ਇਹ ਸਾਡੇ ਮਤਲਬ ਪੂਰਾ ਟੋਟਲੀ ਤਰਨਤਾਰਨ ਜਾਣਦਾ ਹੈ ਕਿ ਲਵ ਮੇਰੀ ਬੇਟੀ ਆ, ਮੈਂ ਉਹਦੀ ਮੰਮਾ ਹੈ। ਇੱਕ ਇੱਕ ਜਾਣਾ ਜਾਣਦਾ, ਬਹੁਤ ਦੂਰ ਤੱਕ ਜਾਂਦੇ ਆ।
ਅੱਛਾ, ਗੁਆਂਢੀ ਵੀ?
ਮਾਲ 'ਚ ਚੱਲ, ਹਾਂ, ਆ ਰਹੇ ਆ ਵੀਰ ਜੀ। ਇਹ ਦੇਖੋ ਸਾਡੇ ਵੀਰ ਜੀ। ਹਾਂ, ਇਹ ਨਾਲ ਵਾਲੇ ਪੜੋਸੀ।
ਸੋ ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਫਿਲਮ ਬਣੀ ਆ ਔਰ ਬਹੁਤ ਵਧੀਆ ਸਾਰਿਆਂ ਨੇ ਰੋਲ ਪਲੇ ਕੀਤਾ ਔਰ ਖਾਸ ਮੈਸੇਜ ਆਂਦਾ ਸਮਾਜ ਨੂੰ ਇਹ, ਔਰ ਮੈਨੂੰ ਜੋ ਬਹੁਤ ਵਧੀਆ ਲੱਗਿਆ, ਇੱਕ ਤਾਂ ਨਸ਼ੇ, ਇੱਕ ਡਰੱਗਸ, ਔਰ ਜੋ ਆਫੀਸਰ ਨੇ ਰੋਲ ਅਦਾ ਕੀਤਾ ਉਹਦੇ ਵੀ ਦੌਰਾਨ ਪੁਲਿਸ ਔਰ ਜੋ ਪਬਲਿਕ ਦਾ ਰੋਲ ਹੈ, ਇਹ ਅਗਰ ਇਹ ਸਮਾਜ ਇਸ ਚੀਜ਼ ਤੋਂ ਵੀ 10% ਵੀ ਸੇਧ ਲੈ ਜਾਂਦਾ ਹੈ ਨਾ, ਤੇ ਸਾਡੇ ਹੈਲਥ, ਸਾਡੇ ਵਿੱਚ ਨਸ਼ਿਆਂ ਦਾ ਜਿਹੜਾ ਕੋਹੜ ਹੈ, ਉਹ ਦੂਰ ਬਹੁਤ ਜਲਦੀ ਹੋਊਗਾ।
ਜਿਹੜੀ ਸਿਰਫ ਲਵ ਸਟੋਰੀਆਂ ਤੇ ਚੱਲਦੇ, ਉਸ ਤੋਂ ਥੋੜਾ ਅਲੱਗ ਆ, ਬਹੁਤ ਅਲੱਗ ਰੋਲ ਹੈ। ਬਹੁਤ ਵਧੀਆ ਕੰਮ ਕੀਤਾ ਸਾਰਿਆਂ ਨੇ, ਬਹੁਤ ਖੁਸ਼ੀ ਹੋਈ ਮੈਨੂੰ ਤੇ।
ਅੱਛਾ, ਤੁਹਾਡੇ ਫਰੈਂਡ ਸਰਕਲ 'ਚ ਵੀ ਕਹਿੰਦੇ ਹੋਣੇ ਵੀ ਆਪਣੀ ਸਿਸਟਰ ਨਾਲ ਮਿਲਵਾ ਦਿਓ, ਫੈਨ ਮੂਵਮੈਂਟ?
ਸੋ ਮੈਨੀ ਟਾਈਮਸ ਕਹਿੰਦੇ ਨੇ ਤੇ ਫਿਰ ਮੈਂ ਕਹਿੰਦੀ ਹੁੰਦੀ, ਕੋਈ ਨਹੀਂ, ਕੋਈ ਨਹੀਂ, ਆ ਜਿਓ <laughs> ਜਦ ਮਰਜ਼ੀ। ਉਹ ਫਿਰ ਜਦ ਦੀਦੀ ਆਉਂਦੇ ਨੇ ਘਰ, ਉਦੋਂ ਵੀ ਮੈਨੂੰ ਆ ਜਾਂਦੇ ਹੁੰਦੇ ਕਾਲਜ ਵਗੈਰਾ, ਆ ਜਾਈਏ ਅਸੀਂ, ਆ ਜਾਈਏ ਦੀਦੀ ਨੂੰ ਮਿਲਣ ਆ ਜਾਈਏ। ਮੈਂ ਕਹਿੰਦੀ ਹੁੰਦੀ, ਹਾਂ ਹਾਂ, ਕੋਈ ਨਹੀਂ। ਤੇ ਲਾਗੇ ਛਾਗੇ ਵਾਲੇ ਵੀ ਸਾਰੇ ਜਿਨ੍ਹਾਂ ਨੂੰ ਪਤਾ ਲੱਗ ਜੇ ਹਾਂ ਦੀਦੀ ਆਏ ਹੋਏ, ਉਹ ਵੀ ਘਰ ਸਮਟਾਈਮਸ ਘਰ ਸਿੱਧਾ ਹੀ ਆ ਜਾਂਦੇ ਨੇ, ਅਸੀਂ ਫੋਟੋ ਕਰਾਉਣੀ ਆ ਐਂਡ ਆਲ।
ਅੱਛਾ, ਤੁਸੀਂ ਕੀ ਸੋਚਿਆ ਅੱਗੇ ਫਿਊਚਰ ਦੇ ਵਿੱਚ, ਤੁਸੀਂ ਕੀ ਕਰਨਾ?
I want to become cardiologist.
Acting ਵਾਲੀ ਲਾਈਨ 'ਚ ਨਹੀਂ ਜਾਣਾ?
ਨੋ, ਦੀਦੀ ਵਾਧੂ ਆ।
ਸੋ
ਨਾ, ਹਰ ਇੱਕ ਦੀ ਨੇਚਰ ਅਲੱਗ ਅਲੱਗ ਹੈ, ਹਨਾ? ਹਾਂ।
Thank you so much ਗੱਲਬਾਤ ਕਰਨ ਦੇ ਲਈ। ਸੋ ਬੈਸਟ ਵਿਸ਼ੇਸ ਤੁਹਾਨੂੰ ਤੇ ਮੁਬਾਰਕਾਂ ਬਹੁਤ ਸਾਰੀਆਂ। ਸੋ ਇਸ ਫਿਲਮ ਦੇ ਵਿਲਨ ਜਿਹੜੇ ਆ ਸਾਡੇ ਨਾਲ ਮੌਜੂਦ ਆ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਦੈਨਿਕ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਹਾਲ ਚਾਲ?
ਹਾਲ ਬਹੁਤ ਵਧੀਆ ਅੱਛਾ ਲੱਗ ਰਿਹਾ, ਨਵੇਂ ਸਾਲ ਤੇ ਫਿਲਮ ਰਿਲੀਜ਼ ਹੋਈ ਹੈ ਔਰ ਮੇਰਾ ਖਿਆਲ ਹੈ ਪਹਿਲੀ ਫਿਲਮ ਨਵੇਂ ਸਾਲ ਤੇ ਜਿਹੜੀ ਜਨਵਰੀ ਦੇ ਮੰਥ ਦੇ ਵਿੱਚ ਇਸ ਸਾਲ ਦੀ।
ਜੀ।
ਬਹੁਤ ਅੱਛਾ ਲੱਗ ਰਿਹਾ ਔਰ ਖੁਸ਼ੀ ਇਸ ਗੱਲ ਦੀ ਹੈ ਕਿ ਮੈਂ ਜ਼ਿਆਦਾ ਤਾਂ ਮੈਂ ਬੰਬੇ ਰਿਹਾ, ਬੰਬੇ ਹਿੰਦੀ ਫਿਲਮਾਂ ਕੀਤੀਆਂ, 100 125 ਫਿਲਮਾਂ। ਪੰਜਾਬੀ ਫਿਲਮਾਂ 'ਚ ਹੀ ਸ਼ੁਰੂਆਤ ਮੇਰੀ Gurpreet Ghuggi ਭਾਜੀ ਨੇ ਬੁਲਾਇਆ ਮੈਨੂੰ ਬੰਬੇ ਤੋਂ ਕਿ ਇਹ ਰੋਲ ਤੁਹਾਨੂੰ ਸੂਟ ਕਰਦਾ। ਵਿਕਰਮ ਗਰੋਵਰ ਜੀ ਡਾਇਰੈਕਟਰ, ਉਹਨਾਂ ਨੇ ਮੈਨੂੰ ਪੂਰਾ ਸੁਣਾਇਆ, ਮੈਨੂੰ ਬਹੁਤ ਵਧੀਆ ਲੱਗਾ। ਮੈਂ ਇਮੀਡੀਏਟਲੀ ਉੱਥੋਂ ਆ ਗਿਆ ਇੱਥੇ ਆਉਣ ਤੋਂ ਬਾਅਦ ਮੈਂ ਬਿਜ਼ੀ ਹੋ ਗਿਆ। ਹੁਣ ਮੈਂ ਪੰਜਾਬੀ ਫਿਲਮਾਂ 'ਚ ਕਾਫੀ 'ਚ ਆ ਰਿਹਾ ਔਰ ਕੁਝ ਪੋਜ਼ਿਟਿਵ ਰੋਲ ਵੀ ਨਹੀਂ, ਪਰ ਜ਼ਿਆਦਾ ਮੈਨੂੰ ਵਿਲਨ ਦੇ ਹੀ ਮਿਲ ਰਹੇ ਨੇ।
ਅੱਛਾ, ਤੁਹਾਨੂੰ ਕਿਹੜੇ ਰੋਲ ਪਸੰਦ ਹੈ, ਵਿਲਨ ਦਾ ਜਾਂ ਪੋਜ਼ਿਟਿਵ ਰੋਲ?
ਮੈਂ ਤੇ ਕਿਉਂਕਿ ਇੱਕ ਐਕਟਰ ਨੂੰ ਤਾਂ ਹੁੰਦਾ ਕਿ ਮੈਂ ਹਰ ਤਰ੍ਹਾਂ ਦੇ ਰੋਲ ਕਰਾਂ, ਲੇਕਿਨ ਇਹ ਹੈ ਕਿ ਜਦੋਂ ਤੁਹਾਨੂੰ ਕੋਈ ਜਿਸ ਨਜ਼ਰੀਏ ਨਾਲ ਦੇਖਦਾ, ਜੇ ਮੈਨੂੰ ਜਿੱਧਰੋਂ ਆਫਰ ਸਭ ਜਗ੍ਹਾ ਤੋਂ ਆ ਰਹੇ, ਫਿਰ ਮੇਰੀ ਕੋਸ਼ਿਸ਼ ਵੀ ਹੁੰਦੀ ਹੈ ਕਿ ਮੈਂ ਜੇ ਵਿਲਨ ਹੀ ਕਰਾਂ ਤਾਂ ਵਿਲਨ ਹਰ ਵਾਰੀ ਕੋਈ ਨਵੀਂ ਚੀਜ਼ ਕਰਾਂ।
ਅੱਛਾ, ਜੇ ਫਿਲਮ ਦੇ ਕਨਸੈਪਟ ਦੀ ਗੱਲ ਕਰੀਏ ਤਾਂ ਇੱਕ ਸੋਹਣਾ ਕਨਸੈਪਟ ਦਿਖਾਇਆ ਗਿਆ, ਪਰ ਜੇ ਗੱਲ ਕਰੀਏ ਆਪਾਂ ਜਿਹੜੇ ਰੈਸਟੋਰੈਂਟਸ ਵਗੈਰਾ ਖੋਲ੍ਹਦੇ ਆ ਤੇ ਉੱਥੇ ਜੇ ਉਹਨਾਂ ਨੇ ਸਫਾਈ ਵੀ ਕਰਨੀ ਹੋਵੇ ਤਾਂ ਉਸ ਚੀਜ਼ ਨੂੰ ਵੀ ਐਂ ਦਿਖਾਉਂਦੇ ਵੀ ਬਹੁਤ ਮਿਹਨਤ ਕੀਤੀ ਹੈ ਅਸੀਂ, ਤੇ ਕਈ ਵਾਰ ਚੀਜ਼ਾਂ ਜਿਹੜੀਆਂ ਨਾ ਇਸੇ ਚੀਜ਼ ਕਰਕੇ ਬਹੁਤ ਐਕਸਪੈਂਸਿਵ ਦੇਣਾ ਵੀ ਸ਼ੁਰੂ ਕਰ ਦਿੰਦੇ। ਸੋ ਕੀ ਕੀ ਸੋਚਦੇ ਇਹਨਾਂ ਚੀਜ਼ਾਂ ਨੂੰ ਲੈ ਕੇ?
ਮੈਂ ਸਮਝਿਆ ਨਹੀਂ ਮੈਂ ਪੂਰੀ ਗੱਲ।
ਜਿਵੇਂ ਆਪਣੇ ਰੈਸਟੋਰੈਂਟਸ ਹੁੰਦੇ ਆ ਜਾਂ ਢਾਬੇ ਹੁੰਦੇ ਆ, ਜਿੱਥੇ ਉੱਥੇ ਜਿਹੜੀਆਂ ਚੀਜ਼ਾਂ ਹੁੰਦੀਆਂ ਐਕਸਪੈਂਸਿਵ ਇਸੇ ਕਰਕੇ ਕਰ ਦਿੰਦੇ ਆ ਕਿਉਂਕਿ ਉਹ ਸਫਾਈ ਵਾਹਵਾ ਕੀਤੀ ਹੁੰਦੀ ਹੈ ਜਾਂ ਇੱਕ ਲਗਜ਼ਰੀਅਸ ਟੱਚ ਦਿੱਤੀ ਹੁੰਦੀ ਹੈ।
ਉਹਦੇ 'ਚ ਤੇ ਇਹ ਤੇ ਦੁਨੀਆ ਦਾ ਦਸਤੂਰ ਹੈ ਕਿ ਮਤਲਬ ਇਹ ਕੀ ਕਹਿੰਦੇ ਉੱਚੀ ਦੁਕਾਨ ਫੀਕਾ ਪਕਵਾਨ ਕਹਿੰਦੇ ਆ। ਉਹ ਵੀ ਹੈ ਕਿ ਹਮੇਸ਼ਾ ਜਿਹੜੀ ਕੋਈ ਵਧੀਆ ਚੀਜ਼ ਲੱਗਦੀ ਹੈ ਅੰਦਰ, ਉਹਦੇ 'ਚ ਹੀ ਕੰਮ ਵੱਖਰੇ ਹੁੰਦੇ। ਜਿੱਦਾਂ ਇਹ ਦੋ ਨੰਬਰ ਦੇ ਕੰਮ ਹੁੰਦੇ ਆ ਸਾਰੇ, ਕਾਲਜ 'ਚ ਪਹੁੰਚਾਣੇ ਇਹ ਚੀਜ਼, ਉਹਦਾ ਚਿੱਟਾ ਪਾਊਡਰ ਪਹੁੰਚ ਗਿਆ ਇੱਧਰ, ਬੱਚਿਆਂ ਤੇ ਅਸਰ ਹੋ ਗਿਆ, ਤੇ ਉਹਨਾਂ ਨੇ ਤਾਂ ਸੋਚਿਆ ਉਹ ਬੰਦੇ ਤੇ ਉਹਦੇ ਕਾਲਜ ਵਾਲੇ ਤੇ ਬਰਦਾਸ਼ਤ ਕਰ ਗਏ, ਉਹਨਾਂ ਨੂੰ ਨਸ਼ੇ ਦੀ ਆਦਤ ਪੈ ਗਈ। ਬੱਚਿਆਂ ਤੇ ਉਹ ਸਟਰੋਂਗ ਰਿਹਾ, ਉਹਦਾ ਅਸਰ ਹੋਇਆ, ਮਤਲਬ ਬੱਚੇ ਮਰਦੇ ਮਰਦੇ ਬਚੇ। ਤੇ ਇੱਕ ਤੇ ਉਹ ਕਨਸੈਪਟ ਬਹੁਤ ਵਧੀਆ ਲਿੱਤਾ ਜਿਹਦੇ ਨਾਲ ਇਹੋ ਜਿਹੇ ਕੰਮਾਂ ਦੇ ਵਿੱਚ ਥੋੜੀ ਰੋਕਥਾਮ ਹੋਣੀ ਚਾਹੀਦੀ, ਕਿ ਬੜੀ ਦੇਰ ਤੋਂ ਲੱਗੀ ਹੋਈ ਹੈ ਸਰਕਾਰ ਵੀ, ਪਰ ਕੁਝ ਮਹਿਕਮੇ ਰਲੇ ਹੁੰਦੇ ਨਾਲ, ਜਿਸ ਤਰ੍ਹਾਂ ਜੀ ਦਿਖਾਇਆ ਹੈ ਨਾ, ਤੇ ਬੜਾ ਵਧੀਆ ਕਨਸੈਪਟ ਸੀ ਔਰ ਬਹੁਤ ਅੱਛਾ ਲੱਗਾ ਕੰਮ ਕਰਨਾ।
ਇੱਕ ਸਵਾਲ ਹੈ, ਜਿਵੇਂ ਬਾਲੀਵੁੱਡ ਦੀਆਂ ਫਿਲਮਾਂ 'ਚ ਕੰਮ ਕੀਤਾ ਤੇ ਅੱਜ ਪੰਜਾਬੀ ਇੰਡਸਟਰੀ ਨੂੰ ਵੀ ਤੁਸੀਂ ਵੇਖ ਰਹੇ ਹੋ ਵਾਹਵਾ ਤਰੱਕੀਆਂ ਕਰ ਰਹੀ ਹੈ, ਸੋ ਕਿਵੇਂ ਕਿੰਨਾ ਕੁ ਬਦਲਾਵ ਲੱਗਦਾ ਵੀ ਹੁਣ ਪੰਜਾਬੀ
ਤਾਂ ਹੀ ਤੇ ਮੇਰਾ ਇੰਟਰਸਟ ਹੋਇਆ ਕਿ ਮੈਂ ਬੀਇੰਗ ਪੰਜਾਬੀ, ਮਤਲਬ ਮੈਂ ਉਹਦੇ 'ਚ ਤੇ ਮੈਂ ਸਾਰੇ ਕਲੀਨ ਸ਼ੇਵਨ ਰੋਲ ਕੀਤੇ ਮੇਰੇ ਜਿੰਨੇ ਹੈ 100 100 ਮੇਰੇ, ਤੁਸੀਂ ਜਦੋਂ ਵੀ ਗੂਗਲ ਤੇ ਟਾਈਪ ਕਰਕੇ ਦੇਖੋ, ਸਾਰੇ ਕਲੀਨ ਸ਼ੇਵਨ ਰੋਲ ਹੈ। ਇਹਦੇ 'ਚ ਮੇਰਾ ਗੈਟਅਪ ਵੀ ਦੂਸਰਾ ਹੈ ਤੇ ਮੈਨੂੰ ਇੱਕ ਨਵੀਂ ਚੀਜ਼ ਮਿਲ ਰਹੀ ਹੈ ਕਰਨ ਨੂੰ। ਨੈਗੇਟਿਵ ਰੋਲ ਉੱਥੇ ਵੀ ਬੜੇ ਕੀਤੇ, ਲੇਕਿਨ ਇਹ ਵਾਲੇ ਜਿਹੜੇ ਹੈ ਪੁਲਿਸ ਆਫੀਸਰ ਉੱਤੇ ਜ਼ਿਆਦਾ ਹੁੰਦੇ ਸੀ ਬਹੁਤ, ਉਹਦੇ ਨਾਲ ਚ ਫਿਲਮਾਂ ਹੀ ਜ਼ਿਆਦਾ ਪੁਲਿਸ ਆਫੀਸਰ ਤੇ ਬਣਦੀਆਂ, ਤੇ ਵਧੀਆ ਲੱਗਿਆ ਔਰ ਅੱਗੇ ਵੀ ਵਧੀਆ ਹੀ ਹੋਏਗਾ।
ਜੀ, ਅੱਛਾ, ਜਾਂਦੇ ਜਾਂਦੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੁੰਦੇ?
ਦਰਸ਼ਕਾਂ ਨੂੰ ਮੈਂ ਕਹਾਂਗਾ ਕਿ 10 ਜਨਵਰੀ ਯਾਨੀ ਬਸ ਆ ਗਈ ਪਰਸੋਂ, ਤੇ ਫਿਲਮ ਜਾ ਕੇ ਜ਼ਰੂਰ ਦੇਖੋ ਔਰ ਹੋਰ ਆਪਣੇ ਪਰਿਵਾਰ ਦੇ ਨਾਲ ਵੀ ਜਾਓ, ਦੇਖੋ ਫਿਲਮ, ਸਾਨੂੰ ਅੱਛਾ ਲੱਗੇਗਾ, ਸਾਨੂੰ ਇਨਸਪੀਰੇਸ਼ਨ ਹੋਰ ਮਿਲੇਗੀ, ਸਾਨੂੰ ਹੌਸਲਾ ਹੋਰ ਮਿਲੇਗਾ, ਚੰਗਾ ਕੋਈ ਵਧੀਆ ਕੰਮ ਅਸੀਂ ਕਰੀਏ ਅੱਗੇ।
ਜੀ, ਬਹੁਤ ਬਹੁਤ ਸ਼ੁਕਰੀਆ।
Thank you, thank you.
ਸੋ ਅੱਜ ਸੀ ਫਿਲਮ Furlow ਦਾ PREMIERE ਤੇ ਫਿਲਮ ਦਾ PREMIERE ਅਸੀਂ ਵੇਖ ਕੇ ਪਹੁੰਚੇ ਹਾਂ, ਦਰਸ਼ਕਾਂ ਦੇ ਰਿਵਿਊਜ਼ ਵੀ ਦੇਖਿਆ ਤੇ ਦਰਸ਼ਕਾਂ ਨੂੰ ਜੋ ਇਹ ਫਿਲਮ ਖਾਸ ਕਰਕੇ ਪਸੰਦ ਆ ਰਹੀ ਹੈ। ਉਹਨਾਂ ਦੇ ਵੱਲੋਂ ਕਹਿਣਾ ਹੈ ਕਿ Punjabi cinema ਦੇ ਵਿੱਚ ਇੱਕ ਵੱਖਰਾ ਕਨਸੈਪਟ ਜੋ ਆ ਇਸ ਫਿਲਮ ਦੇ ਜ਼ਰੀਏ ਵੇਖਣ ਨੂੰ ਮਿਲਿਆ। ਸੋ ਇਸ ਦੇ ਨਾਲ ਹੀ ਮੈਨੂੰ ਯਾਨੀ ਕਿ ਸੋਨੀਆ ਦੇ ਇਜਾਜ਼ਤ ਤੇ ਦੇਖਦੇ ਰਹੋ ਦੈਨਿਕ ਸਵੇਰਾ।